ਉਹੀ ਗੱਲ ਆ ਵੀ ਜਾਣਾ ਤਾਂ ਡਾਕਟਰ ਦੇ ਹੁੰਦਾ, ਵਗ ਜਾਂਦੇ ਬਾਬਿਆਂ ਕੋਲੇ, ਬਾਬੇ ਨੇ ਧਾਗਾ ਦੇਤਾ, ਬਾਬੇ ਨੇ ਤਵੀਤ ਪਾਤਾ, ਬਾਬੇ ਨੇ ਭਬੂਤੀ ਦੇਤੀ, ਤੇ ਉਹ ਹੁੰਦਾ ਤਾਂ ਦਵਾਈ ਨਾਲ ਫਾਇਦਾ, ਤੇ ਲੋਕ ਬਾਬੇ ਦੇ ਗੁਣ ਗਾਈ ਜਾਂਦੇ ਨੇ। ਤੇ ਜਦੋਂ ਸਿਵਿਆਂ ਦੇ ਕੋਲੇ ਤੀ, ਜਦੋਂ ਸਾਡੇ ਮਨ 'ਚ ਪੈ ਗਈ ਗੱਲ ਵੀ ਇਹ ਤਾਂ ਭੂਤ ਆ, ਤੇ ਅਸੀਂ ਡਰ ਕੇ ਬਹੁਤ ਸਹਿਮ ਗਏ। ਜਿਹੜਾ ਮੇਰੇ ਨਾਲ ਸੀ ਮੁੰਡਾ, ਉਹਨੂੰ ਤਾਂ ਬੁਖਾਰ ਚੜ੍ਹ ਗਿਆ। ਜਦੋਂ ਵੀ ਆ ਵੀ ਬਾਕੀ ਇੱਥੇ ਉਹ ਮਰਿਆ ਯਾਰ, ਤੇ ਕੋਈ ਚੰਬੜ ਨਾ ਜਾਵੇ। ਇਹੋ ਜਿਹੀ ਕੋਈ ਗੱਲ ਨਹੀਂ, ਜਿਹੜਾ ਦੁਨੀਆ ਤੋਂ ਚੱਲਿਆ ਗਿਆ। ਆ ਬਾਬੇ ਬੈਠੇ ਨੇ, ਇਹ ਵਹਿਮਾਂ 'ਚ ਪਾ ਕੇ ਕਹਿ ਦਿੰਦੇ ਨੇ ਤੇਰਾ ਮੈਂ ਥੌਲਾ ਕਰਦਾ, ਤੇਰਾ ਮੈਂ ਭੂ- ਭੂਤ ਕੱਢਦਾ, ਤੇਰਾ ਪ੍ਰੇਤ ਕੱਢਦਾ। ਇਹ ਵਹਿਮਾਂ 'ਚ ਪਾ ਕੇ ਡਰਾ ਦਿੰਦੇ ਨੇ।
ਕੀ ਤੁਹਾਨੂੰ ਜਿਹੜਾ ਇਹ ਪੁਰਾਣੇ ਸਮੇਂ ਦੇ ਵਿੱਚ ਜਾਂ ਹੁਣ ਵੀ ਅੱਜ ਕੱਲ੍ਹ ਟੂਣਾ ਹੋ ਗਿਆ ਜਾਂ ਭੂਤ ਪ੍ਰੇਤ ਤੋਂ ਰਾਤ ਨੂੰ ਲੋਕ ਜਾਂਦੇ ਡਰਦੇ ਨੇ, ਹਨੇਰੇ ਤੋਂ ਡਰਦੇ ਨੇ, ਅਤੇ ਸਿਵਿਆਂ ਦੇ ਕੋਲੋਂ ਵੀ ਕੋਈ ਲੰਘਣ ਨੂੰ ਡਰਦਾ ਰਾਤ ਨੂੰ, ਅਤੇ ਇਹ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਸੱਚੀਆਂ ਗੱਲਾਂ ਹੁੰਦੀਆਂ ਨੇ ਜਾਂ ਫਿਰ ਇਹ ਇਹ ਝੂਠ ਹੀ ਹੈ ਇਹ ਸਾਰਾ ਕੁਛ?
ਇਹ ਕਿਹੜੇ ਮਨ ਦੇ ਵਹਿਮ ਨੇ, ਉਹ ਜ਼ਿਆਦਾ ਪ੍ਰਭਾਵਿਤ ਕਰਦੇ ਨੇ। ਜਿਹੜੇ ਨੂੰ ਕੋਈ ਜਿਵੇਂ ਅਸੀਂ ਛੋਟੇ ਛੋਟੇ ਹੁੰਦੇ ਤੇ ਅਸੀਂ ਘਲਾੜੀ ਤੋਂ ਆ ਰਹੇ ਤੇ ਤੇ ਇੱਕ ਨਹਿਰ ਦੇ ਉੱਤੇ ਇੱਕ ਜਨਾਨੀ ਤੇ ਇੱਕ ਬੰਦਾ ਦੋਏ ਖੜ੍ਹੇ, ਉੱਥੇ ਨਹਾ ਰਹੀ ਜਨਾਨੀ, ਇਹ ਬਹੁਤ ਪੁਰਾਣੀ ਗੱਲ ਆ। ਉਹ ਜਦੋਂ ਨਹਾ ਰਹੀ ਜਨਾਨੀ ਤੇ ਸਿਵਿਆਂ ਦਾ ਕੋਲੇ ਤੀ, ਤੇ ਜਦੋਂ ਸਿਵਿਆਂ ਦੇ ਕੋਲੇ ਤੀ, ਜਦੋਂ ਸਾਡੇ ਮਨ 'ਚ ਪੈ ਗਈ ਗੱਲ ਵੀ ਇਹ ਤਾਂ ਭੂਤ ਆ, ਤੇ ਅਸੀਂ ਡਰ ਕੇ ਬਹੁਤ ਸਹਿਮ ਗਏ। ਜਿਹੜਾ ਮੇਰੇ ਨਾਲ ਸੀ ਮੁੰਡਾ, ਉਹਨੂੰ ਤਾਂ ਬੁਖਾਰ ਚੜ੍ਹ ਗਿਆ। ਜਦੋਂ ਉਹਨੂੰ ਸਮਝਾਇਆ ਵੀ ਇਹ ਇਸ ਤਰ੍ਹਾਂ ਕਰਕੇ ਕੋਈ ਟੂਣਾ ਟਾਣਾ ਤਾਰਨ ਗਏ ਨੇ, ਵੀ ਐਡੀ ਕੋਈ ਗੱਲ ਨਹੀਂ, ਤੇ ਮਸਾਂ ਸੰਤੁਸ਼ਟ ਕਰਿਆ। ਤੇ ਨਹੀਂ ਇਹਦਾ ਕਿਹੜਾ ਵਹਿਮ ਆ ਨਾ ਡਰ ਆ, ਉਹ ਬਸ ਜਿੱਥੇ ਕੋਈ ਐਕਸੀਡੈਂਟ ਹੋਇਆ ਹੋਇਆ ਉੱਥੋਂ ਦੀ ਲੰਘੇ ਯਾਦ ਆ ਜੇ, ਇਹ ਗੱਲ ਹੁੰਦੀ ਆ ਵੀ ਬਾਕੀ ਇੱਥੇ ਉਹ ਮਰਿਆ ਯਾਰ ਤੇ ਕੋਈ ਚੰਬੜ ਨਾ ਜਾਵੇ। ਇਹੋ ਜਿਹੀ ਕੋਈ ਗੱਲ ਨਹੀਂ, ਜਿਹੜਾ ਦੁਨੀਆ ਤੋਂ ਚੱਲਿਆ ਗਿਆ ਇੱਥੇ ਉਹਦਾ ਜਿਹੜੇ ਆ ਬੈਠੇ ਨੇ ਸੰਤ, ਆ ਬਾਬੇ ਬੈਠੇ ਨੇ, ਇਹ ਵਹਿਮਾਂ 'ਚ ਪਾ ਕੇ ਕਹਿ ਦਿੰਦੇ ਨੇ ਤੇਰਾ ਮੈਂ ਥੌਲਾ ਕਰਦਾ, ਤੇਰਾ ਮੈਂ ਭੂ- ਭੂਤ ਕੱਢਦਾ, ਤੇਰਾ ਪ੍ਰੇਤ ਕੱਢਦਾ। ਇਹ ਵਹਿਮਾਂ 'ਚ ਪਾ ਕੇ ਡਰਾ ਦਿੰਦੇ ਨੇ।
ਕੀ ਤੁਹਾਨੂੰ ਕਿ ਕਈ ਵਾਰੀ ਕਿਸੇ ਮਰੀਜ਼ ਜਾਂ ਕੋਈ ਕਿਸੇ ਬਿਮਾਰੀ ਦਾ ਮਾਨਸਿਕ ਰੋਗੀ ਹੁੰਦਾ ਬੰਦਾ, ਤਾਂ ਉਹਦਾ ਵੀ ਬਾਬੇ ਫਾਇਦਾ ਚੱਕਦੇ ਨੇ ਜਾਂ ਇਹ ਭੂਤ ਪ੍ਰੇਤ ਦਾ ਗੱਲਾਂ 'ਚ ਪਾ ਕੇ ਕਿਵੇਂ ਠੱਗਦੇ ਨੇ ਲੋਕਾਂ ਨੂੰ?
ਇਹੋ ਜਿਹੀ ਕੋਈ ਗੱਲ ਹੈ ਨਹੀਂ। ਉਹੀ ਗੱਲ ਆ ਵੀ ਜਾਣਾ ਤਾਂ ਡਾਕਟਰ ਦੇ ਹੁੰਦਾ, ਵਗ ਜਾਂਦੇ ਬਾਬਿਆਂ ਕੋਲੇ, ਬਾਬੇ ਨੇ ਧਾਗਾ ਦੇਤਾ, ਬਾਬੇ ਨੇ ਤਵੀਤ ਪਾਤਾ, ਬਾਬੇ ਨੇ ਭਬੂਤੀ ਦੇਤੀ, ਤੇ ਉਹ ਹੁੰਦਾ ਤਾਂ ਦਵਾਈ ਨਾਲ ਫਾਇਦਾ, ਤੇ ਲੋਕ ਬਾਬੇ ਦੇ ਗੁਣ ਗਾਈ ਜਾਂਦੇ ਨੇ ਵੀ ਬਾਬਾ ਇਹੋ ਜਿਹਾ ਕੁਛ ਹੁੰਦਾ, ਬਾਬਾ ਆਪੇ ਰੰਗੋ ਰੰਗਾਂ 'ਚ ਹੋ ਜਾਂਦਾ, ਵੀ ਬਾਬਿਆਂ ਦੇ ਕੋਲੇ ਕੁਛ ਨਹੀਂ ਹੈਗਾ। ਇਹ ਆਪਣਾ ਪੰਜਾਬ ਤੇ ਆਪਣਾ ਹਿੰਦੁਸਤਾਨ ਇਹ ਮਾਰੇ ਇਹਨਾਂ ਬਾਬਿਆਂ ਨੇ ਆ।
ਫਿਰ ਇੰਨੇ ਲੋਕ ਜਿਹੜੇ ਜਾਂਦੇ ਨੇ, ਪੜ੍ਹੇ ਲਿਖੇ ਲੋਕ ਵੀ ਜਾਂਦੇ ਨੇ, ਅਤੇ ਉਹਦਾ ਕਾਰਨ ਤੁਹਾਨੂੰ ਕੀ ਲੱਗਦਾ ਵੀ ਇਹਦਾ ਕਾਰਨ ਡਰ ਜ਼ਿਆਦਾ ਲੋਕਾਂ ਨੂੰ, ਵੀ ਹਰੇਕ ਗੱਲ ਤੋਂ ਡਰਦੇ ਨੇ ਲੋਕ?
ਡਰ ਇਹੀ ਤਾਂ ਡਰਾਉਣੀ ਗੱਲ ਆ। ਅਤੇ ਜੇ ਕੋਈ ਬੰਦਾ ਨਾ ਢਿੱਲਾ ਮੱਠਾ ਹੋਵੇ, ਕੋਈ ਬਿਮਾਰ ਹੋ ਜੇ, ਨਹੀਂ ਇਹਨੂੰ ਤਾਂ ਕੋਈ ਕਸਰ ਹੋ ਗਈ ਭਾਈ, ਇਹਦਾ ਬਾਬਿਆਂ ਕੋਲ ਜਾਓ, ਇਹਦਾ ਅੱਖਾਂ ਤਾਂ ਆਹ ਚੜ੍ਹ ਗਈਆਂ। ਇੱਕ ਵਾਰੀ ਗੱਲ ਆ, ਮੇਰੀ ਬੇਟੀ ਦੇ ਟੀਕਾ ਲਾਇਆ ਡਾਕਟਰ ਨੇ, ਜਦੋਂ ਟੀਕਾ ਲਾਇਆ ਡਾਕਟਰ ਨੇ, ਉਹ ਟੀਕਾ ਕਰ ਗਿਆ ਰਿਐਕਸ਼ਨ, ਅੱਖਾਂ ਚੜ੍ਹ ਗਿਆ ਤਾਂ ਉਹ ਜਿਵੇਂ ਜਿਵੇਂ ਡੈੱਡ ਹੁੰਦਾ ਐ ਹੋ ਜਾਂਦੀ ਆ। ਜਦੋਂ ਉਹ ਫਿਰ ਉਹਨੂੰ ਚੱਕ ਕੇ ਜਦੋਂ ਹਸਪਤਾਲ 'ਚ ਲੈ ਗਏ, ਡਾਕਟਰ ਕਹਿੰਦਾ ਵੀ ਇਹਦੇ ਤਾਂ ਟੀਕਾ ਰਿਐਕਸ਼ਨ ਕਰਿਆ ਹੋਇਆ, ਅਤੇ ਉਹ ਬਾਬਿਆਂ ਕੋਲੇ ਚੱਕੀ ਫਿਰੀ ਜਾਂਦੇ, ਜੇ ਦੋ ਦਿਨ ਇੱਕ ਦੋ ਦਿਨ ਬਾਬਿਆਂ ਕੋਲੇ ਲੰਘ ਜਾਂਦਾ ਅਤੇ ਉਹਦੇ ਜਾਨ ਚਲੀ ਜਾਣੀ ਸੀ। ਇਹੋ ਜਿਹਾ ਕਿਹੜਾ ਸਿਸਟਮ ਆ, ਉਹ ਕੁਦਰਤੀ ਅਚਨਚੇਤੀ ਕੋਈ ਟੀਕੇ ਨਾਲ, ਕੋਈ ਗੋਲੀ ਨਾਲ ਰਿਐਕਸ਼ਨ ਕਰ ਗਈ, ਕੋਈ ਕਿਸੇ ਤਰ੍ਹਾਂ, ਅਤੇ ਕੋਈ ਮਾਨਸਿਕ ਰੋਗੀ ਹੁੰਦਾ ਅਤੇ ਉਹਨੂੰ ਦਵਾਈ ਨਾਲ ਕੋਈ ਜ਼ਿਆਦਾ ਭੜਕ ਜਾਂਦਾ, ਜੇ ਕੋਈ ਇਹੋ ਜਿਹੀ ਗੋਲੀ ਹੁੰਦੀ ਆ ਅਤੇ ਉਹਨੂੰ ਕਹਿੰਦੇ ਨੇ ਵੀ ਬਾਬਿਆਂ ਤੋਂ ਇਲਾਜ ਹੋਊ, ਦਵਾਈ ਨਾਲ ਨਹੀਂ ਇਲਾਜ ਹੁੰਦਾ। ਇਲਾਜ ਦੇਖੋ ਡਾਕਟਰ ਕਿਹੜੇ ਇੰਨੇ ਕੁਆਲੀਫਾਈਡ ਹੁੰਦੇ ਨੇ, ਅਤੇ ਡਾਕਟਰ ਦੇ ਕੋਲੇ ਜਾਣਾ ਚਾਹੀਦਾ, ਬਾਬਿਆਂ ਤੋਂ ਬਚਣਾ ਚਾਹੀਦਾ।
ਫਿਰ ਇਹ ਜਿਹੜੇ ਬਾਬੇ ਨੇ, ਇਹ ਲੋਕਾਂ ਦਾ ਜਿਹੜਾ ਸ਼ੋਸ਼ਣ ਕਰ ਰਹੇ ਨੇ, ਪੈਸਿਆਂ ਦੇ ਪ੍ਰਤੀ ਲੁੱਟਦੇ ਨੇ ਅਤੇ ਹੋਰ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਕੇ ਉਹਨਾਂ ਦਾ ਮਾਨਸਿਕ ਸੰਤੁਲਨ ਖਰਾਬ ਕਰਦੇ ਨੇ, ਅਤੇ ਇਹਨਾਂ ਨੂੰ ਵੀ ਸਰਕਾਰ ਠੱਪ ਪਾਏਗੀ ਜਾਂ ਲੋਕਾਂ ਦਾ ਆਪਦਾ ਹੀ ਸੁਧਾਰ ਕਰਨਾ ਆਪਦੇ ਪੱਧਰ 'ਤੇ ਜ਼ਰੂਰੀ ਹੈ? ਇਹ ਕਿਵੇਂ ਇਹਦਾ ਹੱਲ ਕੱਢਿਆ ਜਾਵੇ?
ਦੇਖੋ, ਹਰ ਇੱਕ ਗੱਲ ਆਪਾਂ ਸਰਕਾਰ 'ਤੇ ਛੱਡ ਦਿੰਦੇ ਹਾਂ, ਅਤੇ ਹਰੇਕ ਗੱਲ ਇਹ ਸਾਡੇ ਲੋਕਾਂ ਦੀ ਵੀ ਜ਼ਿੰਮੇਵਾਰੀ ਆ। ਆਪਣਾ ਆਂਢੀ ਗੁਆਂਢੀ ਵੀ ਉਹਨੂੰ ਸਿੱਧੇ ਰਾਹ ਪਾਵੇ, ਉਹਨੂੰ ਗਲਤ ਰਾਹ ਨਾ ਪਾਵੇ। ਡਾਕਟਰੀ ਇਲਾਜ ਆ, ਬਾਬਿਆਂ ਕੋਲੇ ਕੋਈ ਇਲਾਜ ਨਹੀਂ। ਬਾਬੇ ਤਾਂ ਮੁਰਗਾ ਦੇ ਦੇ, ਇੱਕ ਬੋਤਲ ਦੇ ਦੇ, ਅਤੇ ਉੱਥੇ ਕੱਦੂ ਦੇ ਦੇ, ਇੱਕ ਨਾਰੀਅਲ ਦੇ ਦੇ, ਇਹੋ ਜਿਹੇ ਕੰਮ ਕਰਾ ਕੇ ਚੁਰਸਤੇ ਦੇ ਵਿੱਚ ਧਰ ਦਿੰਦੇ ਨੇ। ਉਹ ਜਿਹੜਾ ਬੰਦਾ ਉੱਤੇ ਪੈਰ ਧਰ ਗਿਆ, ਉਹ ਵਹਿਮ 'ਚ ਪੈ ਜਾਂਦਾ ਵੀ ਮੈਂ ਤਾਂ ਟੂਣਾ ਹੋ ਗਿਆ। ਉਹ ਉਹਦੇ ਮਨ ਨੂੰ ਇਹੋ ਜਿਹੀ ਗੱਲ ਲੱਗ ਜਾਂਦੀ ਆ ਵੀ ਮੈਂ ਟੂਣੇ ਉੱਪਰ ਲੰਘ ਗਿਆ, ਮੇਰੇ ਤਾਂ ਬਾਬੇ ਇਲਾਜ ਕਰਨਗੇ। ਅਤੇ ਘਰੇ ਵੀ ਇਹੀ ਗੱਲ ਚੱਲ ਪੈਂਦੀ ਆ ਵੀ ਟੂਣੇ ਉੱਪਰ ਲੰਘ ਗਿਆ ਤਾਂ ਬਾਬੇ ਇਲਾਜ ਕਰਨਗੇ। ਉਹ ਟੂਣੇ ਲੋਕ ਬਾਅਦ 'ਚ ਉਹੀ ਬਾਬੇ ਚੱਕ ਕੇ ਉਹ ਦਾਰੂ ਪੀ ਜਾਂਦੇ ਨੇ, ਕਿਹੜਾ ਵਧੀਆ ਦੇ ਕੇ ਜਾਂਦਾ। ਜੇ ਕਿਹੜਾ ਹੋਰ ਕੋਈ ਰਾਸ਼ਨ ਰਖਾਉਂਦੇ ਨੇ, ਉਹ ਚੱਕ ਕੇ ਬਾਬੇ ਲੈ ਜਾਂਦੇ ਨੇ, ਉਹੀ ਬਾਬੇ ਧਰਾਉਂਦੇ ਨੇ, ਉਹੀ ਲੈ ਜਾਂਦੇ ਨੇ। ਇਸ ਕਰਕੇ ਇੱਕ ਮਨ ਦੀ ਵਹਿਮ ਆ ਇਹ, ਉਹ ਕੁਛ ਨਹੀਂ।